ਕੈਸਟਾਂ ਦੇ ਵਿੱਚ ਵੀ ਹੈ ਤੇ ਇਹਨਾਂ ਦੇ ਵਿੱਚ ਗ੍ਰੰਥਾਂ ਦੇ ਵਿੱਚ ਵੀ ਹੈ। ਸੋ ਆਪ ਜੀ ਦੇ ਨਾਲ ਸਾਂਝਾ ਕਰਨਾ, ਉਸ ਤੋਂ ਬਾਅਦ ਹਜੂਰ ਸ਼ਹਿਨਸ਼ਾਹ ਜੀ ਦੀ ਪਵਿੱਤਰ ਰਸਨਾ ਤੋਂ ਆਡੀਓ ਕੈਸੇਟ। ਹਜੂਰ ਨੇ ਫਰਮਾਇਆ ਹੈ ਜਿਹੜਾ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਹੈ, ਇਹ ਕਿਸੇ ਤੱਤ ਵਜੂਦ ਦੀ ਜੈ ਨਹੀਂ ਹੈ। ਇਹ ਜੈ ਹੈ ਕਿਸ ਦੀ? ਸੋ ਪ੍ਰਮਾਤਮਾ ਹੰਗ ਆਤਮਾ। ਉਹ ਪ੍ਰਮਾਤਮਾ ਸਾਡੀ ਆਤਮਾ ਨੂੰ ਸਮਝਾਉਂਦਾ ਹੈ ਕਿ ਮੇਰੇ ਵਿੱਚ ਕੁਝ ਗੁਣ ਨੇ ਜਿਸ ਕਰਕੇ ਤੂੰ ਮੇਰੀ ਜੈ ਕਰਨੀ ਹੈ। ਉਹ ਗੁਣ ਕਿਹੜੇ ਨੇ? ਮਹਾ ਸੋਹੰਗ ਤੋਂ ਬਾਅਦ ਆਉਂਦਾ ਹੈ ਮਹਾਰਾਜ। ਪਹਿਲਾ ਗੁਣ ਹਜੂਰ ਸ਼ਹਿਨਸ਼ਾਹ ਜੀ ਨੇ ਉਸ ਅਕਾਲ ਪੁਰਖ ਦਾ, ਆਪਣਾ ਪਤੀ ਪਰਮੇਸ਼ਵਰ ਨੇ ਆਪਣਾ ਇਹ ਗੁਣ ਇਹ ਦੱਸਿਆ ਕਿ ਮੈਂ ਸਾਰਿਆਂ ਤੋਂ ਵੱਡਾ ਰਾਜਾ ਹਾਂ, ਮੇਰੇ ਜਿਹਾ ਹੋਰ ਕੋਈ ਨਹੀਂ, ਇਸ ਕਰਕੇ ਮੈਂ ਮਹਾਰਾਜ ਹਾਂ। ਅੱਗੇ ਆਉਂਦਾ ਸ਼ੇਰ ਸਿੰਘ। ਸ਼ੇਰ ਸਿੰਘ ਤਨ ਵਜੂਦ ਦੇ ਨਹੀਂ, ਇਹਨਾਂ ਹਰਬਾਣੀਆਂ ਦੇ ਮੁਤਾਬਕ ਹਜੂਰ ਸ਼ਹਿਨਸ਼ਾਹ ਜੀ ਦੀ ਪਵਿੱਤਰ ਰਸਨਾ ਤੋਂ ਵੀ ਇਹ ਚੀਜ਼ਾਂ ਆਪ ਜੀ ਨੇ ਸੁਣੀਆਂ, ਆਡੀਓ ਕੈਸਟਾਂ ਵੀ ਮੌਜੂਦ ਨੇ। ਸ਼ੇਰ ਸਿੰਘ ਤੋਂ ਭਾਵ ਭੈ ਦੇਣ ਵਾਲੀ ਸਮਰੱਥ ਤਾਕਤ ਅਕਾਲ ਪੁਰਖ ਨੇ ਦੱਸਿਆ, ਤਨ ਵਜੂਦ ਦੇ ਨਹੀਂ। ਸ਼ੇਰ ਮਤਲਬ ਸਾਰਿਆਂ ਨੂੰ ਆਪਣੇ ਡਰ ਦੇ ਵਿੱਚ ਰੱਖਣ ਵਾਲਾ, ਪੂਰੇ ਬ੍ਰਹਿਮੰਡ ਖੰਡ ਨੂੰ, ਉਹਦਾ ਪੂਰੇ ਬ੍ਰਹਿਮੰਡ ਖੰਡ ਦੇ ਵਿੱਚ ਕੋਈ ਮੁਕਾਬਲਾ ਕਰਨ ਵਾਲਾ ਨਹੀਂ, ਸਾਰਿਆਂ ਨੂੰ ਆਪਣੇ ਭੈ ਦੇ ਵਿੱਚ ਰੱਖਦਾ, ਇਸ ਕਰਕੇ ਉਹ ਸ਼ੇਰ ਹੈ। ਸਿੰਘ ਕਿਉਂ ਆ? ਕਿਉਂਕਿ ਪੂਰੇ ਬ੍ਰਹਿਮੰਡ ਦੇ ਵਿੱਚ ਉਹਦਾ ਮੁਕਾਬਲਾ ਕਰਨ ਵਾਲਾ ਕੋਈ ਨਹੀਂ ਹੈ। ਉਹ ਐਡਾ ਤਾਕਤਵਰ ਹੈ, ਬਲੀ ਬਲਵਾਨ ਹੈ, ਇਸ ਕਰਕੇ ਉਹਨੇ ਆਪਣੇ ਆਪ ਨੂੰ ਸਿੰਘ ਕਿਹਾ। ਤੋ ਸ਼ੇਰ ਸਿੰਘ ਕੀ ਹੈ? ਭੈ ਦੇਣ ਵਾਲੀ ਸਮਰੱਥ ਤਾਕਤ, ਨਾ ਕਿ ਸਰੀਰ। ਇਹ ਸਰੀਰ ਦੀ ਜੈ ਨਹੀਂ ਹੈ। ਅੱਗੇ ਆਉਂਦਾ ਵਿਸ਼ਨੂੰ। ਵਿਸ਼ਨੂੰ ਵੀ ਦੇਵਤਾ ਨਹੀਂ ਹੈ। ਵਿਸ਼ਨੂੰ ਤੋਂ ਭਾਵ ਅਕਾਲ ਪੁਰਖ ਨੇ ਕਿਹਾ ਕਿ ਜਿੱਥੇ ਮੈਂ ਸਾਰਿਆਂ ਤੋਂ ਵੱਡਾ ਮਹਾਰਾਜ ਹਾਂ, ਜਿੱਥੇ ਮੈਂ ਸਾਰੇ ਬ੍ਰਹਿਮੰਡ ਨੂੰ ਆਪਣੇ ਡਰ ਦੇ ਵਿੱਚ ਰੱਖਦਾ, ਉੱਥੇ ਮੇਰੇ ਵਿੱਚ ਇਹ ਇੱਕ ਗੁਣ ਵੀ ਹੈ ਕਿ ਭਾਵੇਂ ਕੋਈ ਪਰਮਾਤਮਾ ਨੂੰ ਮੰਨੇ ਜਾਂ ਨਾ ਮੰਨੇ, ਲੇਕਿਨ ਉਹ ਰੋਜ਼ੀ ਰੋਟੀ ਸਾਰਿਆਂ ਨੂੰ ਦਿੰਦਾ ਹੈ, ਸਾਰਿਆਂ ਦਾ ਪ੍ਰਿਤਪਾਲਕ ਬਣਦਾ। ਇਹ ਪ੍ਰਿਤਪਾਲਕ ਬਣਨ ਦੇ ਗੁਣ ਨੂੰ ਹੀ ਵਿਸ਼ਨੂੰ ਕਿਹਾ ਗਿਆ। ਸੋ ਇਸ ਗੁਣ ਦੇ ਵਿੱਚ ਆ ਕੇ ਉਹ ਸਾਰਿਆਂ ਨੂੰ ਰੋਜ਼ੀ ਰੋਟੀ ਦਿੰਦਾ ਹੈ। ਅੱਗੇ ਆਉਂਦਾ ਭਗਵਾਨ। ਇਹਨਾਂ ਗੁਣਾਂ ਨੂੰ ਰੱਖਣ ਵਾਲਾ ਉਹ ਪਰਮਾਤਮਾ ਸਾਡੀ ਆਤਮਾ ਨੂੰ ਸਮਝਾਉਂਦਾ ਹੈ ਕਿ ਮੈਂ ਹਮੇਸ਼ਾ ਰਹਿਣ ਵਾਲੀ ਤਾਕਤ ਹਾਂ, ਮੈਂ ਪਹਿਲਾਂ ਵੀ ਸੀ, ਅੱਜ ਵੀ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਰਹਿਣਾ। ਐ ਆਤਮਾ, ਇਹਨਾਂ ਗੁਣਾਂ ਦਾ ਕਰਕੇ ਤੂੰ ਮੇਰੀ ਜੈ ਕਰ। ਸੋ ਸਰਬ ਸੰਗਤ ਜੀਓ, ਇਹ ਅਕਾਲ ਪੁਰਖ ਨੇ ਜਿਹੜਾ ਜੈਕਾਰਾ ਨੌ ਸੌ ਚੁਰਾਨਵੇਂ ਯੁੱਗ ਚੌਕੜੀ ਤੋਂ ਬਾਅਦ ਇਸ ਮਾਤਲੋਕ ਦੇ ਉੱਤੇ ਪ੍ਰਗਟ ਤਾਂ ਹੀ ਕੀਤਾ ਕਿ ਸੰਸਾਰ ਜਿਹੜਾ ਇਹ ਦੇਹਾਂ ਦੇ ਵਿੱਚ, ਸਰੀਰਾਂ ਦੇ ਵਿੱਚ ਕਿਤੇ ਫਸਿਆ ਨਾ ਰਹਿ ਜਾਵੇ। ਮੈਂ ਉਹ ਨਿਰਗੁਣ ਨਿਰੰਕਾਰ ਹਾਂ ਜਿਹੜਾ ਸਾਰਿਆਂ ਤੋਂ ਵੱਡਾ ਮਹਾਰਾਜ ਹਾਂ। ਮੈਂ ਉਹ ਏਕ ਓੰਕਾਰ ਵਾਹਿਗੁਰੂ ਅੱਲਾ ਗੋਡ ਹਾਂ ਜਿਹੜਾ ਸਾਰੇ ਬ੍ਰਹਿਮੰਡ ਨੂੰ ਆਪਣੇ ਡਰ ਦੇ ਵਿੱਚ ਰੱਖਦਾ ਔਰ ਸਾਰਿਆਂ ਤੋਂ ਤਾਕਤਵਰ ਹਾਂ। ਔਰ ਮੈਂ ਹੀ ਉਹ ਏਕ ਓੰਕਾਰ ਵਾਹਿਗੁਰੂ ਪਰਮਾਤਮਾ ਹਾਂ ਜਿਹੜਾ ਸਾਰਿਆਂ ਨੂੰ ਰੋਜ਼ੀ ਰੋਟੀ ਦਿੰਦਾ, ਕਣਕਣ ਦੇ ਵਿੱਚ ਵਸੇ ਹੋਇਆ ਭਗਵਾਨ ਸਾਰਿਆਂ ਨੂੰ ਰੋਜ਼ੀ ਰੋਟੀ ਦਿੰਦਾ। ਉਹ ਇਹ ਕੋਈ ਭੇਤ ਨਹੀਂ ਰੱਖਦਾ ਕਿ ਪਰਮਾਤਮਾ ਨੂੰ ਕੋਈ ਮੰਨ ਰਿਹਾ ਜਾਂ ਨਹੀਂ ਮੰਨ ਰਿਹਾ।
ਉਹ ਐਸਾ ਮਾਈ ਬਾਪ ਹੈ, ਉਹ ਸਾਰਿਆਂ ਦਾ ਸਾਂਝਾ ਹੈ ਔਰ ਉਹ ਹਮੇਸ਼ਾ ਰਹਿਣ ਵਾਲੀ ਤਾਕਤ ਹੈ। ਇਸ ਕਰਕੇ ਉਹ ਭਗਵਾਨ ਹੈ ਤੇ ਉਹ ਭਗਵਾਨ ਕਹਿੰਦਾ, ਇਹਨਾਂ ਗੁਣਾਂ ਦਾ ਕਰਕੇ ਤੂੰ ਮੇਰੀ ਜੈ ਕਰ। ਸੋ ਇਹ ਹੈ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਆਪ ਜੀ ਦੇ ਨਾਲ ਹਜੂਰ ਸ਼ਹਿਨਸ਼ਾਹ ਜੀ ਦੀ ਪਵਿੱਤਰ ਰਸਨਾ ਤੋਂ ਹਰ ਬਾਣੀ ਸਾਂਝੀ ਕੀਤੀ ਜਾਏਗੀ। ਉਸ ਤੋਂ ਬਾਅਦ ਮੈਂ ਪਰਿਵਾਰ ਨੂੰ ਬੇਨਤੀ ਕਰਾਂਗਾ, ਵੀਰ ਗੁਰਦੀਪ ਸਿੰਘ ਜੀ ਉਹ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਆ ਕੇ ਪ੍ਰਸ਼ਾਦ ਨੂੰ ਭੋਗ ਲਵਾਉਣਗੇ। ਹਜੂਰ ਸ਼ਹਿਨਸ਼ਾਹ ਜੀ ਦੀ ਆਡੀਓ ਕੈਸੇਟ।